ਜੰਗ ਬੰਦ ਕਰਨ ਅਤੇ ਮਾਰੇ ਗਏ ਨਿਰਦੋਸ਼ਾਂ ਨੂੰ ਸ਼ਰਧਾਂਜਲੀ ਦਿੰਦੀ ਹੈ ਅਤੇ ਇਸ ਨਿਹੱਕੀ ਜੰਗ ਦਾ ਵਿਰੋਧ ਕਰਦੀ ਹੈ। ਨੰਬਰ 2, J&K ਦੇ
ਗਾਜ਼ਾ ਪੱਟੀ ਤੇ ਜਿਹੜੀਆਂ ਲਾਈਆਂ ਆਰਥਿਕ ਪਾਬੰਦੀਆਂ, ਉਹ ਬੰਦ ਕੀਤੀਆਂ ਜਾਣ, ਵਿੱਚ ਐਡ ਕਰੋ।
ਹਾਂ, ਗਾਜ਼ਾ ਪੱਟੀ ਤੇ ਜਿਹੜੀਆਂ ਆਰਥਿਕ ਪਾਬੰਦੀਆਂ ਲਾਈਆਂ ਨੇ ਇਜ਼ਰਾਈਲ ਨੇ, ਉਹ ਬੰਦ ਕਰਨ ਦੀ ਕਨਵੈਨਸ਼ਨ ਅਪੀਲ ਕਰਦੀ ਹੈ ਵੀ ਉਹ ਬੰਦ ਕੀਤੀਆਂ ਜਾਣ। J&K, Jammu Kashmir ਦੇ ਵਿੱਚ LG ਵੱਲੋਂ, ਕਿਉਂਕਿ ਅਰਸ਼ੀ ਜੀ ਨੇ ਪਹਿਲਾਂ ਦੱਸਿਆ ਸੀਗਾ ਵੀ ਜੰਮੂ ਕਸ਼ਮੀਰ ਦੇ ਵਿੱਚ ਹੁਣ ਉਹਨਾਂ ਦੀ ਆਪ ਦੀ ਸਰਕਾਰ ਨਹੀਂ, ਹੁਣ ਮੋਦੀ ਦੇ ਇਸ਼ਾਰੇ ਤੇ ਹੀ ਉੱਥੋਂ ਗ੍ਰਹਿ ਮੰਤਰਾਲੇ ਦੇ ਰਾਹੀਂ ਚੱਲਦਾ, LG ਲਾਇਆ ਹੋਇਆ। LG ਵੱਲੋਂ ਨਾਮਵਰ ਲੇਖਕਾਂ ਦੀਆਂ ਕਿਤਾਬਾਂ ਤੇ ਪਾਬੰਦੀ ਲਾਉਣ ਦੀ ਜਵਾਨਬੰਦੀ ਦੀ ਕਾਰਵਾਈ ਦੀ ਸਖਤ ਨਿਖੇਧੀ ਕਰਦੀ ਹੈ। ਅਰਸ਼ੀ ਜੀ ਨੇ ਭਾਸ਼ਣ 'ਚ ਦੱਸਿਆ ਸੀ ਵੀ 25 ਕਿਤਾਬਾਂ ਦੇ ਉੱਤੇ ਉੱਥੇ ਪਾਬੰਦੀ ਲਾ ਦਿੱਤੀ ਗਈ ਵੀ ਨਾ ਉਹ ਵੇਚਣੀਆਂ ਨੇ ਤੇ ਨਾ ਪੜ੍ਹਨੀਆਂ ਨੇ, ਜਿਹਦੀ ਆਪਾਂ ਨਿਖੇਧੀ ਕਰਦੇ ਹਾਂ।
ਤੇ ਪਾਬੰਦੀ ਹਟਾਈ ਜਾਵੇ।
ਹਾਂ, ਇਹ
ਧਰਮ ਦੇ ਨਾਂ ਦੇ ਉੱਤੇ ਦੰਗੇ ਕਰਾਉਣੇ ਬੰਦ ਕਰੋ।
ਬੰਦ ਕਰੋ।
ਧਰਮ ਦੇ ਨਾਂ ਤੇ ਦੰਗੇ ਕਰਾਉਣੇ ਬੰਦ ਕਰੋ।
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।